ਹਾਂਜੀ ਸਰ, ਜਿਹੜਾ ਅਜੀਜ਼ਪੁਰ ਖੁਦਾਵਰ ਵਿੱਚ ਜਿਹੜਾ ਸ਼ਮਸ਼ਾਨ ਘਾਟ ਦਾ ਮਾਮਲਾ ਸਾਹਮਣੇ ਆਇਆ, ਉਹਦੇ ਵਿੱਚ ਕੀ ਨਜ਼ਰ ਆਇਆ?
ਉਹਦੇ ਵਿੱਚ ਜੀ ਸਾਨੂੰ ਸਰਪੰਚ ਦਾ ਫੋਨ ਆਇਆ ਸੀ ਵੀ ਇੱਦਾਂ ਇੱਕ ਕ- ਕਬਰਿਸਤਾਨ ਹੈ, ਉਹਦੇ ਵਿੱਚ ਇੱਕ ਬੋਡੀ ਜਿਹੜੇ ਕਿ ਜਿਵੇਂ ਉਹਦੀ ਮਿੱਟੀ ਜਿਵੇਂ ਕੁੱਤਿਆਂ ਵੱਲੋਂ ਪੁੱਟੀ ਗਈ ਤੇ ਉਹਦਾ ਹੱਥ ਤੇ ਇੱਕ ਥੋੜ੍ਹਾ ਜਿਹਾ ਪੈਰ ਬਾਹਰ ਆਇਆ। ਜਿਹੜਾ ਅਸੀਂ ਮੌਕੇ 'ਤੇ ਗਏ ਤਾਂ ਮੌਕਾ ਵੇਖਿਆ ਗਿਆ। ਜਿਹੜਾ ਇਹ ਪਿੰਡ ਦਾ ਕਬਰਸਤਾਨ ਹੈ, ਘੱਟੋ ਘੱਟ ਪੰਜ ਸੱਤ ਪਿੰਡ ਲਾਗੇ ਵਾਲੇ ਗੁੱਜਰ ਭਾਈਚਾਰਾ ਤੇ ਕ੍ਰਿਸਚਨ ਭਾਈਚਾਰਾ ਦੋਵੇਂ ਇਹ ਕਬਰਸਤਾਨ ਵਰਤਦੇ ਨੇ। ਜਿਹੜਾ ਇਹ ਬੋਡੀ ਆ ਵੀ ਇਹ ਜਿਵੇਂ ਪੱਕੀ ਜਗ੍ਹਾ ਹੋਣ ਕਰਕੇ ਜ਼ਿਆਦਾ ਡੂੰਘੀ ਨਹੀਂ ਨੱਪੀ ਗਈ ਤੇ ਇਹ ਜਾਨਵਰ ਜਿਵੇਂ ਕੁੱਤਿਆਂ ਵੱਲੋਂ ਉਹਦਾ ਪੈਰ ਥੋੜ੍ਹਾ ਮਿੱਟੀ ਤੋਂ ਹਟਾਈ ਗਈ, ਜਿਹਦੇ ਕਰਕੇ ਹੱਥ ਤੇ ਪੈਰ ਬਾਹਰ ਆਇਆ ਹੈ। ਤੇ ਬਾਕੀ ਇਹਦੇ ਵਿੱਚ ਉਹਨਾਂ ਨੇ ਆਪਣੇ ਰੀਤੀ ਰਿਵਾਜ ਨਾਲ ਬੋਡੀ ਨੱਪੀ ਜਾਪ ਰਹੀ ਹੈ। ਚਿੱਟਾ ਕੱਪੜਾ ਵੀ ਬੋਡੀ ਦੇ ਉੱਤੇ ਵਲੇਟਿਆ ਹੋਇਆ ਸੀ ਤੇ ਹੋਰ ਵੀ ਜਿਹੜੇ ਆਪਣੇ ਪੱਥਰ ਵਗੈਰਾ ਲੱਗੇ ਹੋਏ ਸੀ। ਫਿਲਹਾਲ ਤੇ ਅਸੀਂ ਇਹਨਾਂ ਨੂੰ ਆਪਾਂ ਬੋਡੀ ਨੂੰ ਹੋਰ ਮਿੱਟੀ ਪਾ ਕੇ ਤੇ ਆਪਣਾ ਦੱਬਤਾ ਹੈ ਤੇ ਲਾਗੇ ਚਾਗੇ ਦੇ ਜਿਹੜੇ ਪੰਜ ਸੱਤ ਪਿੰਡਾਂ ਦੇ ਜਿਹੜੇ ਬੰਦੇ ਇੱਥੇ ਕਬਰਸਤਾਨ 'ਚ ਆਉਂਦੇ ਨੇ, ਸਾਰਿਆਂ ਨੂੰ ਅਸੀਂ ਬੁਲਾ ਰਹੇ ਹਾਂ ਤੇ ਅਸੀਂ ਵੈਰੀਫਾਈ ਕਰ ਲਾਂਗੇ ਵੀ ਕਿਹਨਾਂ ਦੀ ਇਹ ਆਪਣੀ ਮਤਲਬ ਮੌਤ ਹੋਈ ਆ ਤੇ ਵੈਰੀਫਾਈ ਕਰਕੇ ਤੇ ਫਿਰ ਅਗਲੀ ਬਣਦੀ ਕਾਰਵਾਈ ਕਰਨੀ ਹੈ।